ਹੈਲੋ ਹਾਏ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਸਵੇਰ ਸਵੇਰ ਕਰਿਆ ਸ਼ੁਰੂਆਤ, ਬਹੁਤ ਸੋਹਣਾ ਦਿਨ ਚੜਿਆ ਵਾ, ਧੁੱਪ ਧੁੱਪ ਲੱਗੀ ਆ ਚੰਗੀ ਤੇ ਠੰਡ ਵੀ ਬੜੀ ਆ ਬਾਬੇ। ਤੇ ਉਹ ਖੜਾ ਟਰਾਲਾ ਦੇਂਗਾ, ਦਿਸ ਗਿਆ ਕਿਸ ਕੋ ਦਿਸ ਗਿਆ, ਉਧਰ ਖੜਾ ਹੈ ਭਈਆ। ਤੇ ਆਪਾਂ ਜਾਣੇ ਆ, ਨਾਲੇ ਤਾਂ ਤੁਹਾਨੂੰ ਦਿਖਾਉਣੇ ਆ ਟਰਾਲਾ। ਰਾਤ ਦਾ ਕਰਿਆ ਤਿਆਰ ਤੇ ਰਾਤ ਹੋ ਗਈ ਹਨੇਰਾ, ਤੇ ਹੁਣ ਤੁਹਾਨੂੰ ਦਿਖਾਉਣੇ ਆ ਕੰਮ ਉਹਦਾ ਰਹਿੰਦਾ ਵਾ ਜਿਵੇਂ ਪਰਾਲੀ ਸਿੱਟਣ ਵਾਲੀ ਤੇ ਪਰਾਲੀ ਤੇ ਹਰੇ ਰਸ ਰੁੱਸੇ ਬੰਨਣ ਵਾਲੇ ਰਹਿੰਦੇ ਆ। ਇੱਕ ਆਪਾਂ ਕਰਨੀ ਸਾਈਡ ਤੇ ਮਿਹਨਤੀ ਜਿਹੜੀ ਬਣਾਉਣੀ ਫਲੈਕਸ, ਉਹ ਅੱਜ ਬਣਾ ਕੇ ਲਿਆਉਣੀ ਜਾ ਕੇ। ਤੇ ਜਾਂਦੇ ਆ ਪਹਿਲਾਂ ਵੇਖਦੇ ਆ, ਫਿਰ ਉਹਨਾਂ ਨਾਲ ਕਰਦੇ ਆ ਗੱਲਬਾਤ। ਲਓ ਵੇਖੋ ਮੇਰੇ ਵੀਰਿਓ, ਰਾਤਾਂ ਪੂਰੀਆਂ ਰੀਝਾਂ ਲਾਈਆਂ। ਹਾਂ ਕਿਆ ਖੜਾ ਆਪਣਾ ਟਰੈਕਟਰ। ਕਿਵੇਂ ਮੈਂ ਕੀ ਕਰਨ ਜਾਣਾ ਵਾ ਜਦੋਂ ਦੂਜਿਆਂ ਨੇ ਕੀ ਕਰਨ ਜਾਣਾ। ਸਹੀ ਹੈ ਨਾ? ਇੱਧਰ ਦੀ ਦਿਖਾਣੀ ਤੁਹਾਨੂੰ। ਤੇ ਹੁਣ ਦੋਨੇ ਪਾਸੇ ਜਿਹੜੀਆਂ ਫਲੈਕਸ ਬਣਾ ਕੇ ਲਿਆਉਣੀਆਂ, ਇੱਧਰੋਂ ਆਏ ਬਾਬੇ ਵਾਲੀਆਂ, ਠੀਕ ਆ। ਤੇ ਇੱਕ ਉਧਰਲੇ ਪਾਸੇ, ਇੱਕ ਇੱਧਰਲੇ ਪਾਸੇ, ਇੱਕ ਉਧਰਲੇ ਪਾਸੇ, ਠੀਕ ਆ। ਹਾਂ ਬਈ, ਸਵੇਰ ਦੇ ਸਾਰਾ ਦਿਨ ਲੰਘ ਕੇ ਲੰਘਾ ਲੰਘੂ ਕੇ ਜੇ ਬਕਵਾਸ ਕੀਤੀ ਨਾ ਲਫੇੜੇ ਨਾਲ। ਕਿਵੇਂ ਆ? ਸਤਿ ਸ਼੍ਰੀ ਅਕਾਲ। ਲਾਦਾ ਏ ਤੁਸੀਂ ਆ ਥੋੜਾ ਜਿਹਾ ਇੱਧਰ ਨੂੰ ਵੱਧ ਕੀਤਾ, ਇੱਧਰ ਨੂੰ ਘੱਟ ਆ। ਆਵੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਕਿਵੇਂ ਠੀਕ ਠਾਕ? ਆਈ ਗਿਆ ਸੈੱਟ ਨਾ। ਓਏ ਟੇਢਾ ਹੈਗਾ ਤਾਂ ਲੱਗਦਾ ਪਿੱਛੇ ਇਹਨੂੰ ਆਏ ਪਿੱਛੇ ਨੂੰ।
ਲਾਣ ਕੇ ਲਾ ਦੇ ਗਾਏ ਨਿਊ ਟ੍ਰੈਂਡਿੰਗ ਆ ਬੀਬਾ ਜੀ।
ਇਹ ਗਾਂਹ ਨੂੰ ਕਰਿਆ ਤੁਸੀਂ ਚੱਕ ਕੇ ਇਹਨੂੰ।
ਇਹਨੂੰ ਨਵਾਂ 35,000 ਚ ਪੈ ਗਿਆ ਆਪਾਂ ਨੂੰ ਬਈ।
ਆਹ ਵੇਖ ਪਿੱਛੇ ਨੂੰ ਕਾਹਤੋਂ ਲੱਗਦਾ? ਓਏ ਹਾਰਨ ਵੀ ਲਾਏ ਹੁਣ ਓਏ। ਆ ਕਿਦੋਂ ਲਾਏ ਆ ਕਿ ਪਹਿਲਾਂ ਹੀ ਲੱਗੇ ਸੀ ਓਏ? ਕੱਲ ਤਾਂ ਵੇਖੀ ਨਹੀਂ।
ਇਸੇ ਕਿ ਨਹੀਂ ਅੱਜ ਆ ਭਰਾਵਾ।
ਬੱਗਾ ਇੱਧਰ ਨੂੰ ਚੱਕ ਕੇ ਇੱਧਰ ਨੂੰ ਫੋਟੋ ਖਿੱਚ ਕੇ ਥੰਬਨੇਲ ਬਣਾ ਲਾਂਗੇ। ਸਹੀ ਆ। ਉਹ ਲੈ ਲਓ ਮੇਰੇ ਵੀਰਿਓ, ਇਹਨੇ ਲਾਤਾ ਇੱਧਰ ਵੀ ਰੱਸਾ ਰੁੱਸਾ ਬੰਨ ਕੇ ਪੂਰਾ ਕੰਮ ਟਾਈਟ ਕਰਤਾ ਮੁੰਡਿਆਂ ਨੇ, ਸਿਰਾ ਲਾਤਾ ਜਮਾਂ, ਕੰਮ ਕਰਾਤਾ ਸਿਰਾ। ਬਾ ਹੁਣ ਦੋ ਕੁ ਕੰਮ ਰਹਿ ਗਏ ਗੱਦੇ ਗੁੱਦੇ ਸਿੱਟਣ ਵਾਲੇ ਤੇ ਬਸ ਲਾਈਟ ਤੇ ਬੱਲੋ ਬੁੱਲੋ ਲਾਉਣ ਵਾਲਾ ਰਹਿ ਗਿਆ ਬਸ, ਬਾਕੀ ਕੰਮ ਓਕੇ ਆ ਜਮਾਂ, ਹੋਰ ਕੋਈ ਕਸਰ ਨਹੀਂ ਰਹਿ ਗਈ, ਠੀਕ ਆ। ਤੇ ਇੱਕ ਰਹਿ ਗਈ ਫਲੈਕਸ ਬਣਾਉਣ ਵਾਲੀ, ਉਹ ਬਣਾ ਕੇ ਲਿਆਉਣੀ ਆ ਆਪਾਂ। ਤੇ ਬਾਕੀ ਡੈਕ ਲਾਈ ਜਾਂਦੇ ਆ, ਤੇ ਦੋ ਕੰਮ ਫਲੈਕਸ ਤੇ ਬੱਲੋ ਬੁੱਲੋ ਜੇ ਮਾੜਾ ਮੋਟਾ ਰਹਿ ਗਿਆ ਬਸ। ਤੇ ਡੈਕ ਦਾ ਕੰਮ ਚੱਲ ਰਿਹਾ ਏ ਤੇ ਹਰਪ੍ਰੀਤ ਸਿੰਘ ਸੇਵਾ 'ਚ ਪਹੁੰਚੇ ਹੋਏ ਨੇ।
ਭੈਣ ਲਗਾੜਤੀ ਨਾ ਰੇਕ।
ਹੁਣ ਕਿੱਥੇ ਲਾਉਣੀ ਆ?
ਉਹ ਤੂੰ ਕਹਾਂ ਕਿਹੜਾ ਬਈ ਆ? ਅੜੀਏ ਪੂਰੇ ਪੰਨ ਆਉਂਦਾ ਭੈਣ ਦੇ।
ਕੌਣ
ਤੇਰਾ ਰਿੰਕੂ ਹੁਣ।
ਇਹ? ਅੱਛਾ,
ਮੈਂ ਵਧੀਆ ਗੱਲ ਲਾ ਫਿਰ। ਛੱਡ ਦੇ।
ਛਤਰੀ ਛੁਤਰੀ ਨਹੀਂ ਲਾਉਣੀ। ਸਹੀ ਲੱਗਦਾ ਵੀਰੇ ਟਰੈਕਟਰ? ਟਰੈਕਟਰ ਪ੍ਰਣਾਮ ਆਇਆ ਹੋਇਆ। ਪਾਰਕਿੰਗ 'ਚ ਲੱਗਦੀ ਗੱਡੀ ਆਪਣੀ, ਠੀਕ ਆ ਨਾ?
ਅਗਲੇ ਹੁਣ ਭਰਾ ਆਪਾਂ ਲਗਾ
ਇਹਦੇ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਦੇ ਮੇਰੇ ਵੀਰਿਓ। ਇਹਦੇ ਡੈਕ ਡੁੱਕ ਬਣਾਉਣ ਲਈ ਸੰਪਰਕ ਕਰੋ। ਆ ਵੇ ਉਦਣ ਵਾਲਾ ਨੰਬਰ ਹੀ ਆ। ਤੂੰ ਵੀ ਐਂ ਕਹਿ ਜਿਵੇਂ ਨੀ ਦੂਜੀਆਂ ਵੀਡੀਓ ਵਾਲੇ ਕਹਿੰਦੇ ਹੁੰਦੇ, ਜਿਹੜਾ ਇਹ ਬਾਈ ਵੀਡੀਓ ਦੇਖ ਕੇ ਆਊਗਾ ਉਹਨੂੰ ਸਪੈਸ਼ਲ ਡਿਸਕਾਊਂਟ। ਸਹੀ ਹੈ ਨਾ?
ਜਿਹੜਾ ਆ ਗਿਆ ਬਾਈ ਦਾ ਨਾਂ ਲੈ ਦੂਗਾ,
ਆਹੋ, ਨਾ ਲੈ ਤੂੰ ਜਿਹੜਾ
ਵੱਡੇ ਮਾਨ ਸਨਮਾਨ ਉਹਨਾਂ ਦੇ ਕੀਤੇ ਜਾਣਗੇ।
ਵੱਡੇ ਪੂਰੇ ਵੱਡੇ।
ਕੀ ਲੈਣਾ ਹੋਰ?
ਆਹੋ ਠੀਕ ਆ, ਲੱਗਿਆ ਪਿਆ।
ਕਿਆ ਬੋਲਤਾ ਹੈ? ਸੈੱਟ ਕਰ ਦੇਣਾ ਝੋਟਿਆਂ ਨੇ।
ਅੱਜ ਤਾਂ ਪੜਾਕੇ ਪਾ ਦਾਂਗੇ।
ਯਾਰ
ਹੈਂ ਆਹ ਲੋਕ ਕਹਿੰਦੇ ਬੱਗੇ ਦੀਆਂ ਯਾਰੀਆਂ ਪਰਖੀਆਂ ਗਈਆਂ, ਬੇਇੱਜ਼ਤੀ ਹੋਈ ਬੱਗੇ ਦੀ ਚਾਰਾਂ ਬੰਦਿਆਂ ਨੇ, ਪਰ ਆ ਗਿਆ ਭਾਈ ਤੇਰਾ ਭਾਈ ਖੜਾ ਤੇਰਾ ਨਾਲ।
ਬੋਲ।
ਆ ਲਾਲਾ ਤੂੰ ਡੈਕ ਦੀ ਗੱਲ ਕਰਦਾ, ਭਲਾਂ ਦੀ ਟਰੈਕਟਰ ਲੈ ਜਾ ਘਰੋਂ।
ਲੈ
ਬੱਗਿਆ ਤੇਰਾ ਭਾਈ ਖੜਾ ਨਾਲ।
ਬੱਗੇ ਲੈ ਜਾ ਟਰੈਕਟਰ ਓਏ।
ਛੱਡ। ਬਕਵਾਸ
ਨਹੀਂ ਤੁਸੀਂ ਇਹ ਕਾਹਤੋਂ ਲੈ ਕੇ ਆਣਾ ਫਿਰ? 855 ਲੈ ਕੇ ਜਾਓ।
ਉਹ ਅਨੰਦਪੁਰ ਸਾਹਿਬ ਲੈ ਕੇ ਚੱਲਾਂਗੇ ਫਿਰ, ਇਹਨੂੰ ਰੈਸਟ ਦਵਾਵਾਂਗੇ।
ਅੱਛਾ।
ਰੈਸਟ ਕਰਦੀ ਵਿਚਾਰ ਨੂੰ ਖੇਤਾਂ 'ਚ ਫੇਰ ਆ ਕੇ ਨੂੰ ਧੱਕ ਲੈਣਾ।
ਰੈਸਟ ਹੌਲੇ ਕਿੱਥੇ, ਹਜੇ ਤਾਂ ਰੈਸਟ ਮਿਲਣੀ ਹੈ ਯਾਰ।
ਸਾਲਾ ਮੈਂ ਸਲੈਪ ਲੱਗਦਾ ਨਾਲ ਜਾ ਰੋਜਾ ਰੋਜਾ
ਇੰਨਾ ਥੋੜੀ ਕਸਣਾ ਯਾਰ, ਬਹੁਤ ਜ਼ਿਆਦਾ ਹੈਗਾ।
ਕਰੀ ਹੋ ਜਾ ਯਾਰ, ਪਰਲਾ ਕਸਣ ਵਾਲਾ ਪਿਆ ਪਿਆ ਯਾਰ ਉਹਨੂੰ।
ਹੋਈ ਰਾਤ ਬਈ ਇਹ ਚ ਦੈ ਨਹੀਂ ਦਿਖਾਈ।
ਓਏ ਆ ਕੌਣ ਆ ਗਿਆ ਦਾਣੇ ਦੀ ਬੋਰੀ ਲੈ ਕੇ?
ਓ ਵਾਓ, ਦਾਣਾ ਪੌੜੀ ਲੈ ਕੇ ਆਇਆ ਇਹ ਫਿਰ।
ਪੌੜੀ ਕਿੱਧਰੋਂ ਲਿਆਇਆ?
ਬਈ ਰੈਂਕੂ ਆਈ ਭੱਜ ਕੇ ਮਾੜਾ ਆ।
ਇਹਨਾਂ ਦੇ ਵੱਸ ਦਾ ਹੈ ਨਹੀਂ, ਇਹਨਾਂ ਦੇ ਵੱਸ ਦਾ ਹੈ ਨਹੀਂ, ਤੂੰ ਹੀ ਆ ਜਾ ਹਨਾ, ਤੁਹਾਡੇ ਵੱਸ ਦਾ ਹੈ ਨਹੀਂ, ਉਹਨੂੰ ਸੱਦੋ।
ਉਹ ਸਾਹਿਬ ਆਪ
ਗੁੱਸਾ ਭਾਵ ਅੱਗੇ ਹੋਏ ਆ, ਹੁਣ ਪਾਸੇ ਹੋ ਜਾ ਸਾਰੇ।
ਉਹ ਬਾਈ ਅਸੀਂ ਜਾ ਕੇ ਤੇ ਮਚਾਉਣੇ ਨਹੀਂ ਗਏ ਹਿੱਲੇ ਆ ਕੇ। ਉਹ ਬਾਈ ਓਏ ਅਸੀਂ ਮਚਾਉਣੇ ਨਹੀਂ ਗਏ।
ਲੈ ਇਹਦੇ ਪਲੱਗ ਦੇ 40,000 ਦੇ ਬਣਵਾਏ,
50 ਦੇ ਆ ਭਰਾਵਾ।
50 ਦੇ ਤੁਹਾਡੇ ਦੀ ਬਣਵਾਏ ਵਿਆਹ ਦੀ ਤਾਂ ਤੁਹਾਡੇ ਦੀ ਫੇਰ ਇਹਨੇ ਮੰਗ ਲੈਣੇ ਆ।
ਨਹੀਂ ਆਪਾਂ ਕਹਿੰਦੇ ਬਸ ਨਵੀਂ ਬਣਾ ਦੋ ਇਹਦੇ ਨਾਲ ਦੀ ਸੇਮ।
ਇਹਦੇ ਨਾਲ ਦੀ ਬਸ ਨਵੀਂ ਬੱਸ ਬਣਾ ਦਿਓ, ਇਹ ਵਿੱਚ ਲੈ ਲਿਓ।
ਨਾ ਇਹ ਲੈ ਰੱਖਣੀ ਰੱਖ ਲਓ, ਨਵੀਂ ਚਾਹੀਦੀ ਆ। ਉਰਦੂ ਗੁੰਮੋ ਲਗਤੀ ਅੰਬਾ ਅਗਤੀ ਲੰਬਾ ਇੜਤ ਲਿੰਬੂ ਗਲੀਤੀ ਲਾੜਤੀ ਅੰਬਾ ਆਈ ਆਓ ਕਾਣ ਤੰਮਾ ਕਾਣ ਤੰਮਾ। ਉਹ ਫਿਲਮ ਚ ਕਹਿੰਦਾ ਹੁੰਦਾ, ਬੰਨੀ ਕਹਿੰਦਾ ਹੁੰਦਾ ਨਾ 10 ਨੰਬਰ 3 10 ਨੰਬਰ ਕੇ 1 ਨੰਬਰ ਪਤਾ ਨਹੀਂ।
ਉਹ ਇਹ ਕਦੋਂ ਜਾਣੀ ਕਿ ਨੀਵੀਂ ਜੀ ਕਦੋਂ ਆਏ?
ਕਾਣ ਤੰਮਾ ਇਹ ਸ਼ੇਪ ਬਣਾਈ ਹੈ ਇਹਦੀ ਐ ਕਾਣ ਤੰਮਾ।
ਇਹ ਤੁਹਾਡੇ ਤੇ ਡਿੱਗਣੀ ਆ ਇਹ ਤਾਂ, ਕਿਉਂਕਿ ਹਵਾ ਵੱਜ ਕੇ ਪਿੱਛੇ ਨੂੰ ਬਾਹਲੀ ਨਾ ਜਾਵੇ। ਜਦੋਂ ਭਜਾਉਣਗੇ, ਇਹਨਾਂ ਨੇ ਭਜਾਉਣਾ ਹੀ ਆ, ਖੜਾਉਣਾ ਤਾਂ ਹੈ ਨਹੀਂ। ਇੱਧਰ ਪੰਗੇ ਲਈ ਆ ਨਾ ਐਵੇਂ ਤੂੰ ਹੀ ਸਾੜ ਲੈਣਾ।
ਭਜਾਉਣਾ ਹੀ ਆ। ਇਹਨੇ ਸੁੱਖਾ ਫੋਰਮੈਨ ਆਇਆ ਹੋਇਆ ਹੈ।
ਨਹੀਂ
ਸੁੱਖੇ ਨੇ ਅੱਜ ਤਾਰਾਂ ਲਾ ਦੇਣੀਆਂ, ਸੁੱਖੇ ਸੁੱਖਾ ਹੋ ਜਾਣੀਆਂ ਅੱਜ ਤਾਂ ਗਰਾਊਂਡਾਂ 'ਚ ਸੁੱਖਾ ਸੁੱਖਾ ਹੋ ਹੀ ਜਾਣੀ ਐ।
ਆਹ ਤਾਂ ਲਾਉਣਾ ਪਊਗਾ ਮੁੰਡਿਓ, ਆਹ ਲਾਉਣਾ ਪਊਗਾ ਵੀਰੇ, ਆਹ ਲਾਉਣਾ ਪਊਗਾ, ਆਹਾ
ਤੇ ਲਾ ਦੇ ਫਿਰ, ਲਾਉਣਾ ਕਿਹਨੇ ਆ? ਤੇ ਲਾ ਦੇ।
ਐਂਪ
ਐਂਪ ਲਾਉਣਾ ਪਊ,
ਕਿਉਂ
ਹੋਰ
ਕਿਉਂ
ਹੋਰ
ਕੀ ਹੋ ਗਿਆ
ਗ੍ਰੈਪ ਬਣਾਉਣਾ ਪੈਣਾ ਇੱਕ।
ਯਾਰ? ਤੂੰ ਰੈਂਕ ਨੂੰ ਸੱਦ ਯਾਰ ਬਈ ਯਾਰ।
ਤੇਰੇ ਕੋਲੇ ਵੀ
ਕਹਿੰਦੇ ਅਰਥ ਕਰਤਾ, ਬਸ ਥੋੜਾ ਜਿਹਾ ਕੰਮ ਰਹਿ ਗਿਆ ਹੁਣ।
ਲਿਆਂਦੀ ਤਾਰ ਕਰੰਟ ਵਾਲੀ ਬਾਈ ਨਹੀਂ
ਨਹੀਂ ਯਾਰ, ਉਹ ਦੂਸਰ ਲੰਮੀ
ਉਹ ਯਾਰ ਕਸਿਆ ਨਹੀਂ ਜਾਂਦਾ ਤਾਂ
ਨਾੜ ਦਾ ਤੈਨੂੰ ਕਸਣਾ ਨਹੀਂ ਆਉਂਦਾ ਏ,
ਬੈਟਰੀ ਪਾਉਣੀ ਕਿ ਸੈਲਫ 'ਚ ਪਾਉਣੀ ਆ?
ਬਈ ਯਾਰ, ਆਦਾ ਕਸਿਆ ਨਹੀਂ ਜਾਂਦਾ ਇੱਥੇ।
ਤੇ ਤੈਨੂੰ ਕਸਣਾ ਨਹੀਂ ਆਉਂਦਾ।
ਤੈਨੂੰ ਕਸਣਾ ਨਹੀਂ ਉਹਦਾ ਬੈਗ ਨੂੰ ਕਸਿਆ ਜਾਊਗਾ,
ਲੈ ਮੈਂ ਕਹਾਂ
ਉਹ ਯਾਰ ਨਹੀਂ ਯਾਰ,
ਵਿੱਚ ਨਹੀਂ ਪੈਂਦਾ।
ਉਹ ਪੁੱਠਾ ਕਸੀ ਆਨਾ ਤੂੰ।
ਉੱਚਾ ਰਹਿ ਜਾਂਦਾ ਉਹ। ਉਹ ਜਾ ਯਾਰ, ਉੱਚਾ ਰਹਿ ਜਾਂਦਾ ਉਹ।
ਓਏ ਐ ਨਹੀਂ, ਦੂਜਾ ਕਸਣਾ, ਦੂਜਾ ਪਾਸਾ।
ਆ ਹੁਣ ਵੇਖ, ਹੁਣ ਵੇਖ, ਵਾਹ ਫਟ ਗਈ।
ਓਏ ਆ ਤਾਰ ਤਾਂ ਬਹੁਤ ਆ। ਆਵੇ ਵਾਸ਼ਲਾ ਨਹੀਂ ਕਸਿਆ ਜਾਂਦਾ ਬਸ ਉਹ।
ਦਿਖਾਈ
ਮਾਮਾ ਪੁੱਠਾ ਕਸੀ ਆਨਾ ਤੂੰ ਛੱਲਾ ਹੀ।
ਓਏ ਵਾਸ਼ਲਾ ਨਹੀਂ ਕਸਿਆ ਜਾਂਦਾ ਸੀ ਯਾਰ।
ਬੱਕਸ ਆ ਗਿਆ ਨਾ, ਮੈਂ ਹੋਰ ਕੁਛ ਨਹੀਂ ਦੇ ਆਵਾਜ਼ ਜਾਂਦੀ ਤੇ ਵਾਲੀ ਸੀ ਇਹ।
ਜਿਵੇਂ ਵੀ ਕਸੀ ਦਾ ਕਸ ਦਿਓ।
ਕਸਣਾ ਨਹੀਂ ਆਉਂਦਾ ਗਾ, ਸਿੱਧਾ ਕਹਿ ਖਾਂ ਯਾਰ।
ਇਹਦੀ ਆ, ਇਹਦੀ ਨਾਟ ਦੀ ਆ।
ਪੁੱਠਾ ਕਰੀ ਜਾਂਦਾ ਖੱਚਾ।
ਪਾਸੇ ਹਟ ਜਾ, ਉਹਨੂੰ ਤਾਂ ਘੇਰੀ ਬੈਠੇ ਆ।
ਵਿਚਾਰਾ ਡਰਿਆ ਪਿਆ।
ਉਹ ਰੌਲਾ ਪਾਈ ਜਾਂਦਾ।
ਤਾਰ ਲਾਈ ਨਹੀਂ ਗਿਆ ਉਹ ਤਾਂ ਬੈਟਰੀ ਤੋਂ ਤੇਰੇ ਵਾਲੀ ਦੀ।
ਨਹੀਂ, ਉਹ ਨਹੀਂ ਲਾਈ ਇਹਨੇ। ਕਿੰਨੇ ਫੁੱਟ ਦੀ ਲੈ ਕੇ ਆਈਏ?
ਕਿੱਥੋਂ ਮਿਲੂਗੀ?
ਕਾਕੇ ਦੀਆਂ ਹੋਰ ਕਿਹਦਾ?
ਆਪਣੇ ਪਿੰਡੋਂ ਤਾਰ ਹੀ ਨਹੀਂ ਮਿਲਣੀ।
6 mm ਸੀਗੇ ਨਾ।
ਉਹ ਤਾਂ ਮੱਛੀ ਮੋਟਰ ਵਾਲੀ ਕੇਬਲ ਤਾਰ ਵਾਲੀ ਤਾਰ ਪਈ।
ਭਾਂ ਦੀ ਮੱਛੀ ਦੀ ਸਾਨੂੰ ਮੋਟਰ ਨਾ ਕੱਢਣੀ ਪਵੇ।
ਇੱਕ ਦਾ ਮੇਰਾ ਹੀ।
ਇਹਦੇ ਨਾਲ ਦੀ ਤਾਰ ਪੈਣੀ ਆ ਕਰੰਟ ਨੂੰ, ਇੱਥੋਂ ਮਿਲਦੀ ਨਹੀਂ ਇਹ। ਪਾਸੇ ਹਟ, ਮੈਂ ਵੇਹਣਾ।
ਹੈਲੋ।
ਆਏ ਹਾਏ, ਕਹਿੰਦੇ ਲਾਈਟਾਂ ਲੂਟਾਂ ਦਾ ਪੂਰਾ ਪ੍ਰਬੰਧ ਕਰਕੇ ਮੁੰਡੇ ਚੱਲੇ ਆ, ਐ ਨਹੀਂ ਜਾਂਦੇ, ਇਹ ਗੱਲ ਬਣਾਉਣਗੇ ਕੋਈ ਨਾ ਕੋਈ। ਓਏ ਆਹ ਕੀ ਕੱਢਦੀ ਓਏ? ਓਏ ਇੱਥੇ ਚੰਗਿਆੜੇ ਕੱਢਦੀ ਆ ਇਹਦੇ ਵਿੱਚੋਂ। ਖਾਨ ਕਿੱਥੇ ਆ ਗਏ ਓਏ, ਕਿੱਥੇ ਆ ਗਏ ਸੁੱਖੇ?
ਕਹਿੰਦਾ ਜੰਗਲਾਤ ਚ ਆ ਗਏ।
ਜੰਗਲਾਤ ਨਹੀਂ ਓਏ, ਉਹ ਜਿਵੇਂ ਉਹ ਨਹੀਂ ਗਾਏ ਓਏ KGF ਦੇ ਕੋਲੇ ਦੁਕਾਨ ਸੀ, ਉਹ ਭੈਣ ਚੋ ਪਹਾੜ ਪਹਾੜ ਦੇ ਮੇਰੇ ਵਾਲੇ ਉਵੇਂ ਤੂੜੀ ਦੇ ਪਹਾੜਾਂ ਗਿੰਦੀ ਓਏ। ਕਿਉਂ ਤੂੜੀ ਦੇ ਪਹਾੜਾਂ 'ਚ ਨਹੀਂ ਅੱਜ
ਦੂਜਾ ਗੁਫਾ ਬਣੀ ਪਈ ਆ।
ਜਿਵੇਂ KGF 'ਚ ਸੀਗੇ ਓਏ।
ਚੱਲ ਹੁਣ ਤਾਂ ਬਹੁਤ ਚੱਲੂਗੇ ਇੱਥੇ ਯਾਰ।
ਹਾਂ, ਮਤਲਬ ਸੀਨ ਜਿਹਾ ਲੈ ਲੈ ਕੇ ਓਏ ਬਿਸ਼ਕਾ ਬਿਸ਼ਕਾ। ਹਾਂ ਬਈ, ਸਾਰੀ ਤਿਆਰੀ ਹੋ ਗਈ, ਬਸ ਥੋੜੀ ਜਿਹੀ ਰਹਿ ਗਿਆ ਕੰਮ, ਇੱਕ ਤਾਂ ਲਾਈਟ ਲਾਉਣ ਦਾ, ਟਰਾਲੇ ਦੇ ਵਿੱਚ ਲਾਈਟ ਦਾ, ਬਸ ਹੋਰ ਤਾਂ ਮੇਰੇ ਹਿਸਾਬ ਨਾਲ ਕੁਛ ਨਹੀਂ ਰਹਿ ਗਿਆ। ਤਿਆਰੀ ਹੋ ਗਈ ਪੂਰੀ। ਬਸ ਪਿਆਰ ਬਣਾਈ ਰੱਖੋ, ਸਬਸਕ੍ਰਾਈਬ ਕਰ ਲਓ, ਮਤਲਬ ਸਿਰਾ ਵਲੌਗ ਹੋਣੇ। ਇਹ ਤੋਂ ਬਾਅਦ ਸ਼ੇਅਰ ਕਰ ਦਿਆ ਕਰੋ ਦੱਬ ਦੱਬ ਕੇ, ਤੇ ਪਿਆਰ ਬਣਾਈ ਰੱਖੋ, ਬਸ ਪਿਆਰ ਤੁਹਾਡਾ ਬਹੁਤ ਜ਼ਰੂਰੀ ਆ। ਠੀਕ ਆ, ਮਿਲਦੇ ਆ ਫਿਰ ਨਵੇਂ ਵਲੌਗ 'ਚ।